ਹਾਂਜੀ, Grewal Poultry King YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ। ਆਪਣੇ ਕੋਲੇ ਦੇਖੋ, ਜਿਵੇਂ ਤੁਹਾਨੂੰ ਪਹਿਲਾਂ ਵੀ ਪਤਾ ਹੈ, ਸਾਰੇ ਵੀਰ ਵੀਡੀਓ ਦੇਖਦੇ ਹੋ ਤੇ Grewal Poultry King ਚੈਨਲ ਨੂੰ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਜੀ। ਤੇ ਆਪਣੇ ਕੋਲੇ ਵੱਧ ਅੰਡੇ ਦੇਣ ਵਾਲੀ ਬਰੀਡ ਹੀ ਹੁੰਦੀ ਹੈ ਹਮੇਸ਼ਾ। ਆਪਾਂ ਜੋ ਵੀ ਬਰੀਡ ਸੇਲ ਕਰਦੇ ਹਾਂ, ਆਪਾਂ ਵੱਧ ਅੰਡੇ ਦੇਣ ਵਾਲੀ ਬਰੀਡ ਹੀ ਸੇਲ ਕਰਦੇ ਹੁੰਦੇ ਹਾਂ ਜੀ। ਜਿਨ੍ਹਾਂ ਨੂੰ ਵੀ ਲੋੜ ਹੈ, ਉਹ ਸਾਡੇ ਕੋਲੇ ਬੁਕਿੰਗ ਕਰਾ ਸਕਦੇ ਹੋ। ਤੇ ਸਾਡੇ ਕੋਲੇ RIR, black ਐਸਟਰਾਲੋਪ ਜਾਂ ਜਿਹੜੀ ਵੀ ਬਰੀਡ ਤੁਹਾਨੂੰ ਚਾਹੀਦੀ ਹੈ, ਉਹ ਸਾਡੇ ਕੋਲੇ ਤਿਆਰ ਹੁੰਦੀ ਹੈ। ਜਿਵੇਂ ਆਪਾਂ ਇੱਕ ਦਿਨ ਦਾ ਚੂਚਾ ਸੇਲ ਕਰਦੇ ਹਾਂ, ਉਸ ਤੋਂ ਇਲਾਵਾ ਆਪਾਂ 10 ਦਿਨ, 20 ਦਿਨ, 1 ਮਹੀਨਾ, 2 ਮਹੀਨੇ, ਡੇਢ ਮਹੀਨਾ, ਜਿੰਨਾ ਵੀ ਟਾਈਮ ਦਾ ਤੁਸੀਂ ਲੈਣਾ ਹੁੰਦਾ, ਉਹ ਤਿਆਰ ਕਰਕੇ ਦਿੰਦੇ ਹਾਂ। ਜਿਵੇਂ ਹੁਣ ਅੱਜ ਆਪਾਂ ਇਹ ਚੂਚਾ, ਇਹ ਆਪਾਂ ਤਿਆਰ ਕਰਕੇ ਦੇ ਰਹੇ ਹਾਂ, ਜਿਹੜਾ ਵੱਡਾ ਚੂਚਾ ਹੁੰਦਾ ਉਹ ਦੇ ਰਹੇ ਹਾਂ ਜੀ। ਤੇ ਜਿਹੜਾ ਇੱਕ ਦਿਨ ਵਾਲਾ ਆਪਾਂ ਸਿੱਧਾ ਹੀ ਆਪਣਾ ਹੈਚਰੀ ਤੋਂ ਹੀ ਚਲਿਆ ਜਾਂਦਾ। ਤੇ ਜਿਹੜਾ ਆਪਾਂ ਤਿਆਰ ਕਰਕੇ ਦੇਣਾ ਹੁੰਦਾ, ਅਲੱਗ-ਅਲੱਗ ਸੈਟਅਪ ਤੋਂ ਅਲੱਗ-ਅਲੱਗ ਆਪਣੇ ਚਿਕਸ ਜਾਂਦੇ ਨੇ। ਦੇਖੋ ਸਾਈ, ਇੱਕ ਤਾਂ ਇਹਦੇ 'ਚ ਹੁਣ ਤੁਹਾਨੂੰ ਦੱਸਣਾ ਕੀ ਹੈ, ਮੈਂ ਦੱਸਣਾ ਇਹ ਦੋ ਗੱਲਾਂ ਚਾਰ ਤੁਹਾਨੂੰ ਦੱਸਣੀਆਂ ਨੇ, ਜਿਹੜੀਆਂ ਤੁਸੀਂ ਮੈਨੂੰ ਫੋਨ ਤੇ ਪੁੱਛਦੇ ਹੁੰਦੇ ਹੋ, ਜਾਂ ਜਿਹੜਾ ਵੀ ਨਵਾਂ ਵੀਰ ਫੋਨ ਕਰਦਾ, ਉਹ ਕਾਫੀ ਗੱਲਬਾਤ ਸੁਣਨੀ ਚਾਹੁੰਦਾ ਹੁੰਦਾ, ਜਾਣਕਾਰੀ ਲੈਣੀ ਚਾਹੁੰਦਾ ਹੁੰਦਾ। ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਵੀਡੀਓ ਦੇਖ ਲਓ। ਅੱਜ ਇੱਕ ਵੀਡੀਓ ਹੋਰ, ਤੀਜਾ ਭਾਗ ਆਪਾਂ ਪਾਉਂਦੇ ਆ, ਇਹਦੇ 'ਚ ਜਾਣਕਾਰੀ ਤੁਹਾਨੂੰ ਮਿਲੂਗੀ। ਤੇ ਇੱਕ ਤਾਂ ਇਹ ਹੈ ਵੀ ਆਪਾਂ ਤੋਂ ਜਿਹੜੀ ਵੀ ਤੁਸੀਂ ਬਰੀਡ ਲਓਗੇ, ਭਾਵੇਂ ਬਲੈਕ ਲੈ ਲਓ, ਬਲੈਕ ਐਸਟਰਾਲੋਪ, RIR, ਆਂਡੇ ਵੱਧ ਤੋਂ ਵੱਧ ਹੀ ਦੇਣੇ ਨੇ ਉਹਨੇ। ਤੇ ਇੱਕ ਤੁਹਾਨੂੰ ਅੱਜ ਦੇਖੋ, ਬੱਚਾ ਸਾਰਾ ਜਿਹੜਾ ਚੂਚਾ ਇਹ ਐਕਟਿਵ ਤੇ ਤੰਦਰੁਸਤ ਹੈ। ਇਹਦੀ ਨਿਸ਼ਾਨੀ ਦੇਖ ਲਓ, ਕੱਲਾ ਕੱਲਾ ਫਿਰਦਾ ਹੈ। ਠੀਕ ਹੈ ਜੀ, ਕੱਲਾ ਕੱਲਾ ਚੂਚਾ ਜਿਹੜਾ ਫਿਰਦਾ, ਇਹ ਸਾਰਾ ਤੰਦਰੁਸਤ ਹੈ, ਖੁਰਾਕ ਖਾ ਰਿਹਾ ਹੈ। ਦੇਖੋ, ਖੁਰਾਕ ਖਾਣ ਦਾ ਇਹ ਸਾਰਾ ਹਿਲਜੁਲ ਹੋ ਰਹੀ ਹੈ, ਭੱਜ ਦੌੜ ਹੋ ਰਹੀ ਹੈ, ਉਡਾਰੀਆਂ ਭਰੀਆਂ ਜਾ ਰਹੀਆਂ ਨੇ। ਤੇ ਜੇ ਚੂਚਾ ਬਿਮਾਰ ਹੋਵੇ, ਉਹ ਤਾਂ ਸਾਰੇ ਦਾ ਸਾਰਾ ਇੱਕ ਥਾਵੇਂ ਝੁੰਡ ਬਣਾ ਕੇ ਬੈਠ ਜੂ, ਇੱਕ ਦੋ ਝੁੰਡ ਬਣਾ ਲੈਂਦਾ ਤੇ ਇਕੱਠਾ ਹੋ ਜਾਂਦਾ ਸਾਰਾ ਇੱਕ ਥਾਂ ਤੇ। ਤੇ ਇੱਥੇ ਹੁਣ ਬਾਕੀ ਗੱਲਬਾਤ ਆਪਾਂ ਕਰਾਂਗੇ। ਜਦੋਂ ਤੁਸੀਂ ਚੂਚਾ ਲੈਣਾ ਹੈ ਕਿਸੇ ਨੇ ਵੀ ਵੀਰ ਨੇ, ਤਾਂ ਤੁਸੀਂ ਚੂਚਾ ਦੇਖੋ, ਐਕਟਿਵ ਚੂਚਾ ਲਓ, ਜਾਂ ਤਾਂ RIR ਲੈ ਲਓ, ਬਲੈਕ ਐਸਟਰਾਲੋਪ ਲੈ ਲਓ, ਠੀਕ ਹੈ ਜੀ। ਤੇ ਬਾਕੀ ਜਾਂ ਅਸੀਂ ਇੱਕ ਆਪਣੀ ਬਰੀਡ ਤਿਆਰ ਕਰਦੇ ਹਾਂ, ਉਹ ਬਹੁਤ ਕਈ ਸਾਲਾਂ ਤੋਂ ਅਸੀਂ ਉਹਦੀ ਤੇ ਸਰਚ ਕਰਕੇ ਅਸੀਂ ਤਿਆਰ ਕੀਤੀ ਹੈ ਬਰੀਡ, ਸਾਡੀ ਖੁਦ ਦੀ ਬਰੀਡ ਹੈ, ਉਹ ਵੀ ਅਸੀਂ ਸੇਲ ਕਰਦੇ ਹਾਂ। ਜਿਨ੍ਹਾਂ ਨੂੰ ਉਹ ਬੁੱਕ ਕਰਾਉਣੀ ਆ, ਉਹ ਵੀ ਕਰਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ 'ਚ ਕੀ ਹੈ, ਜਦੋਂ ਤੁਸੀਂ ਲੈ ਕੇ ਜਾਣਾ ਹੈ, ਇਹਨੂੰ ਗੁੜ ਵਾਲਾ ਪਾਣੀ ਰੱਖਣਾ ਹੈ ਵਗੈਰਾ ਵਗੈਰਾ, ਕੁਛ ਗੱਲਾਂ ਆਪਾਂ ਤੁਹਾਨੂੰ ਸਮਝਾ ਕੇ ਤੋਰਦੇ ਹਾਂ। ਤੇ ਆਂਡਾ ਇਹ 4.5 ਮਹੀਨੇ 'ਚ ਦੇਣ ਲੱਗ ਜਾਂਦੀ ਹੈ ਬਰੀਡ। ਤੇ ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਆ, ਉਹ ਬੁਕਿੰਗ ਸਾਡੇ ਤੋਂ ਕਰਵਾ ਸਕਦੇ ਹੋ। ਪਿਓਰ ਬਰੀਡ ਦੇਵਾਂਗੇ, ਤੰਦਰੁਸਤ ਚੂਚਾ ਦੇਵਾਂਗੇ, 4.5 ਮਹੀਨੇ ਤੋਂ ਆਂਡੇ ਦੇਊ ਬਰੀਡ ਇਹ ਸਾਡੀ। ਤੇ ਬਾਕੀ ਜਦੋਂ ਤੁਸੀਂ ਬੁਕਿੰਗ ਕਰਾ ਲਈ, ਉਸ ਤੋਂ ਬਾਅਦ ਆਪਾਂ ਤੁਹਾਨੂੰ ਟ੍ਰੇਨਿੰਗ, ਇੱਕ ਦਿਨ ਦੀ ਸਾਡੀ ਟ੍ਰੇਨਿੰਗ ਹੁੰਦੀ ਹੈ, ਉਹ ਤੁਹਾਨੂੰ ਫ੍ਰੀ ਦੇਣੀ ਹੈ। ਠੀਕ ਹੈ ਜੀ। ਤੇ ਫੀਡ ਤੁਸੀਂ ਗੋਦਰੇਜ ਦੀ ਪਾਉਂਦੇ ਰਹੋ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੇ ਬਾਕੀ ਟ੍ਰੇਨਿੰਗ 'ਚ ਇਹਦੇ ਬਾਰੇ ਵੀ ਵਿਸਥਾਰ ਨਾਲ ਦੱਸਿਆ ਜਾਊਗਾ। ਤੇ ਅਸੀਂ ਵੈਕਸੀਨ ਸਾਰੀ ਕਰਕੇ ਦਿੰਦੇ ਹਾਂ, ਚਾਰ ਗੱਲਾਂ ਦੇ ਪਾਬੰਦ ਹਾਂ, ਵੈਕਸੀਨ ਸਾਰੀ ਕਰਕੇ ਦੇਵਾਂਗੇ ਤੁਹਾਨੂੰ। ਵੈਕਸੀਨ ਵੀ ਇਹ ਹੈ ਵੀ ਜਿੱਥੇ 1-1.5 ਰੁਪਏ ਵਾਲੀ ਕੀਤੀ ਜਾਂਦੀ ਹੈ, ਉੱਥੇ ਸਾਡੇ ਵੱਲੋਂ 4.5, 5 ਰੁਪਏ ਵਾਲੀ ਕੀਤੀ ਜਾਂਦੀ ਹੈ ਇੱਕ ਚੂਚੇ ਤੇ। ਤੇ ਚਾਰ ਪੰਜ ਵਾਰ ਇਸ ਤੋਂ ਇਲਾਵਾ ਅਸੀਂ ਕੁਛ ਚਾਰ ਵੈਕਸੀਨ ਐਕਸਟਰਾ ਵੀ ਕਰਦੇ ਹਾਂ, ਜਿਨ੍ਹਾਂ ਦਾ ਕਿ ਬਹੁਤ ਵੱਡਾ ਲਾਭ ਹੈ, ਜਿਵੇਂ ਇਨਫੈਕਸ਼ਨ ਤੋਂ ਹੋ ਗਈ, CRD ਤੋਂ ਹੋ ਗਈ, ਤੇ ਇਸ ਤੋਂ ਇਲਾਵਾ multi vitamin, calcium, liver tonic ਵਗੈਰਾ ਅਸੀਂ ਪਿਲਾਉਂਦੇ ਹਾਂ। ਜਿੰਨੇ ਦਿਨ ਦਾ ਚੂਚਾ ਹੁੰਦਾ, ਜਿੰਨਾ ਵੱਡਾ ਹੁੰਦਾ, ਉਨਾ ਅਸੀਂ ਉਹਨੂੰ ਵੱਧ ਵੀ, ਜਿਵੇਂ 1 ਮਹੀਨੇ ਦੇ ਨੂੰ ਅਸੀਂ ਤਿੰਨ ਵਾਰ ਪਿਲਾ ਦਿੰਦੇ ਹਾਂ ਮਲਟੀ ਵਿਟਾਮਿਨ ਵਗੈਰਾ ਤੇ ਕੈਲਸ਼ੀਅਮ, ਲੀਵਰ ਟੌਨਿਕ। ਠੀਕ ਹੈ ਜੀ, ਇਹ ਦਿਖਾ ਰਹੇ ਹਾਂ ਆਪਾਂ। ਇਹ ਮੇਰਾ ਪਹਿਲਾ ਸੈਟਅਪ ਹੈ, ਇੱਥੋਂ ਆਪਾਂ ਵੀਡੀਓ ਪਾਉਂਦੇ ਹੁੰਦੇ ਅੱਗੇ ਵੀ, ਤੇ ਤੁਸੀਂ ਦੇਖ ਸਕਦੇ ਹੋ। ਚੂਚਾ ਜਿਹੜਾ ਤੁਸੀਂ ਲਓਗੇ ਸਾਡੇ ਤੋਂ ਆਂਡੇ ਲਈ, ਉਹ ਸਭ ਤੋਂ ਵੱਧ ਆਂਡੇ ਦੇਣੇ ਨੇ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਤੁਹਾਨੂੰ ਮੈਂ ਇੱਕ ਇਹ ਵੀ ਦੱਸਣਾ ਚਾਹੁੰਦਾ, ਹੁਣ ਸਮਾਂ ਗਰਮੀ ਜ਼ਿਆਦਾ ਆਉਂਦੀ ਜਾਂਦੀ ਹੈ, ਜਦੋਂ ਵੱਧ ਗਰਮੀ ਹੋਈ, ਚੂਚਾ ਹੌਂਕਿਆ ਕਰੂਗਾ, ਤਾਂ ਇਹਨੂੰ ਨਮਕ ਵਾਲਾ ਪਾਣੀ ਵੀ ਦੇਣਾ ਜ਼ਰੂਰੀ ਹੈ ਜੀ। ਜਿਵੇਂ ਮੰਨ ਲਓ 10 ਲੀਟਰ ਪਾਣੀ 'ਚ 2 ਚਮਚੇ ਨੂੰ ਨਮਕ ਦੇ ਪਾ ਕੇ ਇਹਨਾਂ ਨੂੰ ਦੇ ਦਿਆ ਕਰੋ ਜੀ। ਹਫ਼ਤੇ 10 ਦਿਨ, 10-15 ਦਿਨਾਂ ਬਾਅਦ ਪਿਲਾਇਆ ਕਰੋ। ਤੇ ਜੇ ਤੁਸੀਂ ਲੱਸੀ ਦੇ ਸਕਦੇ ਹੋ ਤਾਂ ਇਹਨਾਂ ਨੂੰ ਲੱਸੀ ਵੀ ਪਾ ਸਕਦੇ ਹੋ ਤੁਸੀਂ ਪੀਣ ਦੇ ਲਈ, ਪਰ ਬਰਫ਼ ਵਾਲੀ ਨਾ ਹੋਵੇ ਜਾਂ ਫਰਿੱਜ ਵਾਲੀ ਨਾ ਹੋਵੇ, ਨੋਰਮਲ ਟੈਂਪਰੇਚਰ ਵਾਲੀ ਹੋਵੇ। ਤੇ ਇਸ ਤੋਂ ਇਲਾਵਾ ਕੱਚੀ ਲੱਸੀ, ਜਿਵੇਂ ਦੁੱਧ ਦੀ ਹੁੰਦੀ ਹੈ, ਆਪਾਂ ਆਮ ਘਰਾਂ 'ਚ ਅੱਗੇ ਪੀਂਦੇ ਸੀ ਸ਼ਾਮ ਨੂੰ, ਕੱਚੀ ਲੱਸੀ ਇਹਨਾਂ ਨੂੰ ਤੁਸੀਂ ਦੁਪਹਿਰ ਵੇਲੇ ਪਿਲਾ ਦਿਓ, ਯਾਨੀ 10 ਵਜੇ ਤੋਂ ਲੈ ਕੇ 4 ਵਜੇ ਤੱਕ ਪਿਲਾ ਸਕਦੇ ਹੋ। ਉਹ ਵੀ ਠੰਡੀ ਹੁੰਦੀ ਹੈ, ਇਹਨਾਂ ਨੂੰ ਗਰਮੀ 'ਚ ਬਹੁਤ ਚੰਗੀ ਹੈ। ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਨਿੰਮ ਦੇ ਪੱਤੇ ਪਾ ਦਿਓ, ਜਿਨ੍ਹਾਂ ਦੇ ਚੂਚੇ 1 ਮਹੀਨੇ ਤੋਂ ਉੱਪਰ ਹੋ ਗਏ, 1.5 ਮਹੀਨੇ ਦੇ ਨੇੜੇ ਨੇ, ਉਹ ਨਿੰਮ ਦੇ ਪੱਤੇ ਪਾਓ। ਇਹਨਾਂ ਨੂੰ ਹਰਾ ਚਾਰਾ ਪਾਇਆ ਕਰੋ, ਖਾਣ ਸਿਖਾ ਲਓ। ਨਿੰਮ ਦੇ ਪੱਤੇ ਪੇਟ ਦੇ ਕੀੜਿਆਂ ਤੋਂ ਬਹੁਤ ਕਾਰਾਗਰ ਨੇ। ਐਲੋਵੀਰਾ ਰਗੜ ਕੇ ਪਾਣੀ 'ਚ ਦੇ ਦਿਆ ਕਰੋ। ਹਲਦੀ ਪਾਇਆ ਕਰੋ ਕਦੇ ਕਦੇ। ਹੁਣ ਤਾਂ ਚਲੋ ਗਰਮੀ ਜ਼ਿਆਦਾ ਹੋ ਗਈ, ਤੇ ਸਰਦੀ 'ਚ ਜਦੋਂ ਆਂਡੇ ਦੇਣੇ ਹੁੰਦੇ ਨੇ ਚੂਚੇ ਨੇ, ਉਦੋਂ ਫੀਡ 'ਚ ਵੀ ਪਾ ਸਕਦੇ ਹੋ ਹਲਦੀ, ਤੁਸੀਂ ਪਾਣੀ 'ਚ ਘੋਲ ਕੇ ਵੀ ਦੇ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਇਲਾਵਾ ਇਹਨਾਂ ਨੂੰ ਸਕੰਜਵੀ ਪਿਲਾਓ। ਸਕੰਜਵੀ ਭਾਵ ਇਹ ਹੈ ਵੀ ਇਹਨਾਂ ਦਾ ਪਾਊਡਰ ਆਉਂਦਾ ਇੱਕ, ਉਹਨੂੰ ਚਾਹੇ ਸਰਬਤ ਆਪਾਂ ਜਿਵੇਂ ਪੀਂਦੇ ਹਾਂ ਜਾਂ ਸਕੰਜਵੀ, ਉਸ ਤਰ੍ਹਾਂ ਇਹਨਾਂ ਨੂੰ ਆਉਂਦਾ, ਉਹਦੇ ਨਾਂ ਇਲੈਕਟ੍ਰੋ ਜੈਲ ਇਸ ਤਰ੍ਹਾਂ ਦੇ ਕੋਈ ਨਾਂ ਨੇ, ਉਹ ਦੇ ਦਿਓ, ਕਿਉਂਕਿ ਨਾਂ ਜੇ ਥੋੜ੍ਹੇ ਜਿਹੇ ਔਖੇ ਹੁੰਦੇ ਨੇ ਲੈਣੇ, ਭੁੱਲ ਜਾਂਦੇ ਹਾਂ, ਬਹੁਤ ਯਾਦ ਕਰਦੇ ਹਾਂ। ਤੇ ਇਲੈਕਟ੍ਰੋਲਾਈਟ ਇਸ ਤਰ੍ਹਾਂ ਦਾ ਨਾਂ ਹੈ ਇਹਦਾ, ਤੇ ਜੈਲ ਕਹਿ ਗਿਆ ਮੈਂ ਭੁਲੇਖੇ 'ਚ, ਇਲੈਕਟ੍ਰੋਲਾਈਟ, ਇਹ ਕਈ ਨਾਮਾਂ 'ਚ ਆਉਂਦੇ ਨੇ, ਉਹ ਦਿਆ ਕਰੋ ਪੀਣ ਨੂੰ। ਠੀਕ ਹੈ ਜੀ।
ਤੇ ਸਪਰੇਅ ਵਾਇਰਸ ਤੋਂ ਜਿਵੇਂ B904 ਹੈ ਜਾਂ ਹੋਰ ਕਈ ਸਪਰੇਹਾਂ ਨੇ, ਉਹ ਕਰ ਦਿਆ ਕਰੋ ਜੀ। ਮਹੀਨੇ ਕੁ ਬਾਅਦ ਇਹਨਾਂ ਦੇ ਉੱਪਰ ਪੈ ਜੂਗੀ, ਪਰ ਦੁਪਹਿਰ ਵੇਲੇ ਕਰਿਆ ਕਰੋ, ਉੱਪਰ ਵੀ ਪੈ ਜੂ, ਕੋਈ ਦਿੱਕਤ ਨਹੀਂ, ਠੀਕ ਹੈ ਜੀ। ਸਪਰੇਅ ਪਰ ਕਰਦੇ ਰਿਹਾ ਕਰੋ ਤੇ ਪਰ ਜ਼ਿਆਦਾ ਉੱਪਰ ਪਾਉਣੀ ਨਹੀਂ ਹੈਗੀ ਆਪਾਂ, ਜੇ ਅਚਾਨਕ ਪੈ ਜਾਂਦੀ ਹੈ। ਤੇ ਬਾਕੀ ਫੀਡਰਾਂ 'ਤੇ ਪੈ ਜੂ, ਡਰਿੰਕਰਾਂ 'ਤੇ ਪੈ ਜੂ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਜੀ। ਤੇ ਪੀਣ ਲਈ ਵੀ ਉਹ ਆਪਾਂ ਦੇ ਸਕਦੇ ਹਾਂ, ਕੱਲੀ ਦੇਣੀ ਆ, ਪਰ ਉਹਦੇ 'ਚ ਹੋਰ ਕੋਈ ਚੀਜ਼ ਨਹੀਂ ਪਾਉਣੀ। ਜਿਹੜੀ ਪੀਣ ਲਈ ਅਲਾਊਡ ਹੈ, ਉਹ ਪਾ ਕੇ ਪਾਣੀ 'ਚ ਵੀ ਤੁਸੀਂ ਦੇ ਦਿਆ ਕਰੋ ਥੋੜ੍ਹੀ ਜਿਹੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਰੀਡ ਹੈ ਸਾਡੇ ਕੋਲੇ ਤੇ ਇਹਦੀ ਬੁਕਿੰਗ ਤੁਸੀਂ ਕਰਵਾ ਸਕਦੇ ਹੋ ਜੀ, ਜਿੰਨੀ ਵੀ ਤੁਹਾਨੂੰ ਲੋੜ ਹੈ। ਤੇ ਜਿਨ੍ਹਾਂ ਨੇ ਵੱਡੇ ਪੱਧਰ 'ਤੇ ਕਰਨਾ, ਉਹਨਾਂ ਹੈਲਪ ਅਸੀਂ ਸਾਰਿਆਂ ਦੀ ਕਰਨੀ ਹੈ, ਕੋਈ ਪ੍ਰੋਬਲਮ ਨਹੀਂ। ਜੇ ਕਿਤੇ ਲੇਟ ਹੋ ਜਾਂਦੇ ਆ ਤੁਹਾਨੂੰ ਪਾਉਣ ਤੋਂ ਦਵਾਈ ਵਗੈਰਾ ਜਿਹੜੀ ਇਹਨਾਂ ਨੂੰ ਤੁਸੀਂ ਦੱਸੀ ਹੁੰਦੀ ਹੈ, ਕੈਲਸ਼ੀਅਮ ਵਗੈਰਾ ਪਾਉਣੀ ਹੁੰਦੀ ਹੈ, ਤਾਂ ਵੀਰ ਬਣ ਕੇ ਥੋੜ੍ਹਾ ਜਿਹਾ ਜ਼ਿਆਦਾ ਬਿਜੀ ਹੁੰਦਾ ਸ਼ਡਿਊਲ, ਤੇ ਪਾਵਾਂਗੇ ਸਾਰਿਆਂ ਨੂੰ ਜੇ। ਤੇ ਬਾਕੀ ਚੂਚਾ ਸਾਡੇ ਕੋਲੋਂ ਲੈ ਕੇ ਜਾਂਦੇ ਨੇ। ਸਾਡੇ ਕੋਲੇ ਇਸਵਿੰਦਰਪਾਲ ਸਿੰਘ ਸਾਡੇ ਲੰਬੀ ਹਲਕੇ ਤੋਂ, ਸਿੱਖ ਵਾਲਾ ਪਿੰਡ ਤੋਂ, ਉਹਨਾਂ ਨੇ ਵੀ ਸਾਨੂੰ ਵੀਡੀਓ ਪਾਈ ਸੀ। ਵੀਡੀਓ ਟੇਢੀ ਬਣਾ ਕੇ ਭੇਜ ਦਿਆ ਕਰੋ ਜੀ, ਜਿਹੜੇ ਵੀ ਵੀਰ ਪਾਉਂਦੇ ਭੇਜਦੇ ਨੇ ਵੀਡੀਓ, ਤੇ ਉਹ ਵੀਡੀਓ ਮੈਂ ਇਹਦੇ ਐਂਡ 'ਚ ਲਾਊਂਗਾ ਜੀ। ਉਹਨਾਂ ਨੇ ਦੱਸਿਆ ਵੀ ਚੂਚਾ ਲਿਆ ਸੀ, ਕਿਵੇਂ ਉਹਦਾ ਗਰੋਥ ਹੋਈ ਹੈ ਜਾਂ ਕੀ ਗੱਲਬਾਤ ਹੈ, ਉਹ ਤੁਸੀਂ ਦੇਖ ਲਿਓ, ਪਰ ਉਹ ਸਿੱਧੀ ਬਣੀ ਹੋਈ ਹੈ। ਤੇ ਚਲੋ ਮੈਂ ਐਂਡ 'ਚ ਲਾ ਦਿਆਂਗਾ ਇਹਦੇ ਵੀਡੀਓ ਦੇ, ਤੁਸੀਂ ਉਹ ਜ਼ਰੂਰ ਦੇਖ ਲਿਓ। ਕੋਸ਼ਿਸ਼ ਕਰੂੰਗਾ ਲਾਉਣ ਦੀ, ਨਹੀਂ ਤਾਂ ਉਹ ਪਾਈ ਹੋਈ ਹੈ ਜੀ ਆਪਣੀ ਪਹਿਲਾਂ, ਇਸ ਵੀਡੀਓ ਤੋਂ ਪਹਿਲਾਂ ਉਹ ਵੀਡੀਓ ਪਈ ਹੋਈ ਆ, ਉਹ ਜ਼ਰੂਰ ਦੇਖਿਓ ਤੁਸੀਂ। ਆਪਣੇ ਤੋਂ ਚੂਚਾ ਗਿਆ ਹੋਇਆ, ਦੇਖਿਓ ਕਿੰਨੀ ਸਾਈਨਿੰਗ ਹੈ, ਕਿੰਨਾ ਵਧੀਆ, ਕਿੰਨੀ ਗਰੋਥ ਹੈ। ਤੇ ਕਿਉਂਕਿ ਸਾਡੇ ਕੋਲੇ ਗਰੋਥ ਘੱਟ ਹੁੰਦੀ ਹੈ, ਅਸੀਂ ਉਹਨਾਂ 'ਚੋਂ ਤਾਂ ਹੈ ਨਹੀਂ ਗੇ ਵੀ ਫੀਡ 'ਤੇ ਕੋਈ ਜਾਂ ਹੋਰ ਚੀਜ਼ਾਂ ਨਾਲ ਇਹਦੀ ਗਰੋਥ ਕਰ ਦਈਏ ਜਾਂ ਡਬਲ FG ਦੇ ਦਈਏ ਜਾਂ RIR, ਕਿ ਉਹ ਤਾਂ ਆਪਾਂ ਕਰਨਾ ਨਹੀਂ, ਦੇਣੀ ਹੈ ਬਰੀਡ ਪਿਓਰ ਦੇਣੀ ਹੈ। ਤੇ ਖਰਚਾ ਤਾਂ ਇਹਦੇ 'ਤੇ ਫਿਰ ਸਹੀ ਵਧੀਆ ਤਰੀਕੇ ਨਾਲ ਪਾਲਣਾ, ਖਰਚਾ ਤਾਂ ਹੋਊਗਾ ਹੀ। ਤੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਵਧੀਆ ਬਰੀਡ ਲਓ, ਤੰਦਰੁਸਤ ਚੂਚਾ ਲਓ। ਇੱਕ ਦਿਨ ਦਾ ਜਦੋਂ ਲੈਂਦੇ ਹੋ ਤੁਸੀਂ, ਦਿੱਕਤਾਂ ਵੀ ਆਉਂਦੀਆਂ ਨੇ, ਵੱਡੇ ਲੈ ਲਓ, ਘੱਟੋ ਘੱਟ 10 ਦਿਨ ਦਾ, ਹਫ਼ਤੇ ਦਾ ਲੈ ਲਓ ਜੇ ਜ਼ਿਆਦਾ ਬਜਟ ਘੱਟ ਹੈ। ਜੇ ਠੀਕ ਬਜਟ ਹੈ, 15-20 ਦਿਨ ਦਾ ਲੈ ਲਓ ਤੇ ਵਧੀਆ ਚੂਚਾ ਐਕਟਿਵ ਲਓ। ਤੁਹਾਨੂੰ ਕੱਲੀ ਮੁਰਗੀ ਵੀ ਆਪਾਂ ਦੇ ਦਿੰਦੇ ਹਾਂ, ਤੇ ਉਹਦੇ ਲਈ ਥੋੜ੍ਹਾ ਜਿਹਾ ਇਹ ਹੈ ਵੀ ਸਾਂਟੀ ਕਰਾ ਕੇ ਦਿੰਦੇ ਹਾਂ ਆਪਾਂ, ਤੁਹਾਨੂੰ ਕੱਲੀ ਮੁਰਗੀ ਮਿਲ ਜੂਗੀ ਜਿਨ੍ਹਾਂ ਨੂੰ ਲੋੜ ਹੈ।
ਦੇਖੋ ਜੀ, ਤੇ ਕੁਛ ਮੈਂ ਨੁਕਤੇ ਦੱਸੇ ਨੇ, ਇਹਨਾਂ ਨੂੰ ਅਪਣਾ ਕੇ ਤੁਸੀਂ ਦੇਖੋ। ਇੱਕ ਚੂਚੇ ਨੂੰ ਸਟ੍ਰੈਸ 'ਚ ਨਾ ਹੁਣ ਰਹਿਣ ਦਿਓ, ਖੁੱਲ੍ਹੇ ਡੁੱਲੇ ਰੱਖਿਓ ਜੀ। ਸਾਰੇ ਵੀਰ ਜਿਨ੍ਹਾਂ ਕੋਲੇ ਜ਼ਿਆਦਾ ਸਟ੍ਰੈਸ 'ਚ ਨੇ, ਉਹ ਖੰਭ ਵੀ ਖਾਣਗੇ, ਕੈਲਸ਼ੀਅਮ ਦੀ ਘਾਟ ਹੈ ਖੰਭ ਖਾਣਗੇ, ਮਲਟੀਵਿਟਾਮਿਨਾਂ ਦੀ ਘਾਟ ਹੈ ਖੰਭ ਖਾਣਗੇ, ਜਾਂ ਗਰਮੀ ਜ਼ਿਆਦਾ ਹੋਊ ਖੰਭ ਖਾਣਗੇ। ਟੈਂਪਰੇਚਰ ਮੇਨਟੇਨ ਰੱਖਿਓ। ਦੇਖੋ ਜੀ।